ਮਾਘੀ ਮੇਲੇ 'ਚ ਪਹੁੰਚੇ ਹੋਏ ਸਾਰੇ ਹੀ ਘੋੜਾ ਪ੍ਰੇਮੀਆਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਆਪਣੇ ਚੈਨਲ ਦਿਲਦਾਰ ਬੰਦੇ ਤੇ। ਤੇ ਦੋਸਤੋ, ਅੱਜ ਤੁਹਾਨੂੰ ਸੇਲ ਵਾਲੇ ਜਾਨਵਰ ਹੋਰ ਦਿਖਾਉਣੇ ਆਪਾਂ, ਤੇ ਇਹਨਾਂ ਜਾਨਵਰਾਂ ਬਾਰੇ ਆਪਾਂ ਕਰਦੇ ਆਂ ਬਾਪੂ ਜੀ ਨਾਲ ਗੱਲਬਾਤ। ਸਤਿ ਸ੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਆ ਬਾਪੂ ਜੀ?
ਹਾਂ, ਠੀਕ ਠਾਕ ਜੀ।
ਤੇ ਮਾਘੀ ਮੇਲੇ ਤੇ ਆ ਗਏ ਫਿਰ, ਹੈਂ ਜੀ?
ਹਾਂਜੀ, ਆ ਗਏ ਜੀ।
ਤੇ ਕਿੰਨਾ ਕੁ ਚਿਰ ਹੋ ਗਿਆ ਜੀ, ਪਹਿਲਾਂ ਤਾਂ ਇਹ ਦੱਸੋ ਘੋੜੀਆਂ ਰੱਖਦਿਆਂ ਨੂੰ ਆਪਾਂ ਨੂੰ?
ਆਪਾਂ ਨੂੰ ਹੋ ਗਏ 16 17 ਸਾਲ ਜੀ।
ਠੀਕ ਆ, ਫਿਰ ਤਾਂ ਆਏ ਸਾਲ ਹੀ ਆਉਂਦੇ ਹੋਵੋਗੇ?
ਹਾਂਜੀ।
ਠੀਕ ਆ ਜੀ।
ਹਰੇਕ ਸਾਲ ਆਉਂਦੇ ਆ ਜੀ।
ਠੀਕ ਆ ਜੀ। ਤੇ ਐਤਕੀ ਕਿੰਨੇ ਜਾਨਵਰ ਲੈ ਕੇ ਆਏ ਆ ਬਾਪੂ?
ਤਿੰਨ ਜਾਨਵਰ ਲੈ ਕੇ ਆਏ ਆ ਜੀ।
ਠੀਕ ਆ, ਤਿੰਨੇ ਜਾਨਵਰ ਆ ਦੋਸਤੋ, ਦੇਖ ਲਓ।
ਤਿੰਨੇ ਜਾਨਵਰ, ਹਾਂ, ਤਿੰਨੇ ਵਛੇਰੀਆਂ ਜੀ।
ਤਿੰਨੇ ਹੀ ਵਛੇਰੀਆਂ।
ਹਾਂਜੀ।
ਠੀਕ ਆ ਬਾਪੂ, ਪਹਿਲਾਂ ਆਪਾਂ ਇਹ ਨੁਕਰੀ ਵਛੇਰੀ ਤੋਂ ਕਰਦੇ ਆ ਸ਼ੁਰੂਆਤ।
ਹਾਂਜੀ।
ਆ ਜਾਓ ਮਾੜਾ ਜਿਹਾ ਅੱਗੇ ਨੂੰ ਹੋ ਜਾਓ।
ਹਾਂਜੀ।
ਤੇ ਇਹਦੇ ਬਾਰੇ ਦੱਸੋ ਵੀ ਇਹ ਕਿਹੜੇ ਖਾਨਦਾਨ ਚੋਂ ਆ ਗਈ ਆਪਣੇ?
ਇਹ ਖਾਨਦਾਨ ਮਿੰਟੂ ਵਾਲੇ ਚੋਂ ਆ ਗਈ ਜੀ, ਸਮੁੰਦਰ ਵਾਲੀ ਲਾਈਨ ਚੋਂ।
ਅੱਛਾ ਜੀ।
ਤੇ ਘੋੜਾ ਇਹ ਮਲੂਕੇ ਬਿੰਦਰ ਦਾ ਸ਼ਹਿਨਸ਼ਾਹ ਘੋੜਾ।
ਠੀਕ ਆ ਜੀ, ਠੀਕ ਆ।
ਇਹ ਸ਼ਹਿਨਸ਼ਾਹ ਘੋੜੇ ਦੀ ਬੱਚੀ ਹੈ।
ਠੀਕ ਆ ਜੀ।
ਮਾਂ ਵਾਲੇ ਪਾਸਿਓਂ ਇਹਦੀ ਲਾਈਨ ਹੈਗੀ ਅੰਬੋਹਰ ਵਾਲੀ ਲਾਈਨ ਦੀ, ਤੇ ਪਿਓ ਵਾਲੇ ਪਾਸਿਓਂ ਇਹ ਸਮੁੰਦਰ ਵਾਲੀ ਲਾਈਨ ਦੀ ਹੈ।
ਅੱਛਾ ਜੀ। ਠੀਕ ਆ ਬਾਪੂ। ਤੇ ਹੁਣ ਇਹ ਕਿੰਨੇ ਚਿਰ ਦੀ ਹੋ ਗਈ ਬਾਪੂ?
ਇਹ 5 ਮਹੀਨਿਆਂ ਦੀ ਬੱਚੀ ਹੋ ਗਈ।
ਅੱਛਾ, 5 ਮਹੀਨੇ ਫਿਰ ਤਾਂ ਚੰਗਾ ਕੱਦ ਕਾਠ ਚੱਕੀ ਖੜੀ ਆ ਨਾ।
ਹਾਂ, ਚੰਗਾ ਕੱਦ ਕਾਠ ਕਰੂਗੀ।
ਹੁਣ ਤਾਂ ਹਜੇ ਫੀਤਾ ਫੂਤਾ ਤਾਂ ਨਹੀਂ ਲਾਇਆ ਹੂੰ?
ਨਹੀਂ ਲਾਇਆ।
ਠੀਕ ਆ, ਕੱਦ ਤਾਂ ਫਿਰ ਬਹੁਤ ਕਰ ਜੂ, ਵੱਡੀ ਘੋੜੀ ਬਣ ਜੂ ਹਨਾ।
ਬਹੁਤ ਕੱਦ, ਹਾਂ, ਵੱਡੀ ਘੋੜੀ ਬਣੂਗੀ ਪੂਰੀ।
ਠੀਕ ਆ। ਤੇ ਬਾਕੀ ਵਾਲ ਭੌਰੀਆਂ ਦੇ ਕਿਵੇਂ ਆਪਣੇ ਜਾਨਵਰ?
ਹਾਂ, ਸਾਫ ਆ ਜੀ।
ਠੀਕ ਆ ਜੀ। ਤੇ ਕਿੰਨੇ ਦੀ ਛੱਡਾਂਗਾ ਬਾਪੂ ਫਿਰ ਇਹ?
ਇਹ 2.5 ਲੱਖ ਮੁੱਲ ਕਰਦੇ ਤੇ 1.95 ਲੱਗਾ ਸੀ, 2 10 15 ਤੇ ਛੱਡ ਦਿਆਂਗੇ।
ਠੀਕ ਆ। ਲਓ ਦੋਸਤੋ, ਦੇਖ ਲਓ, ਵਛੇਰੀ ਚੰਗੀ ਹੈਗੀ, ਬਾਡੀ ਬਣਤਰ ਦੀ ਸ਼ੌਕੀਨ ਆ, ਕੰਨਾਂ ਦੀ ਵੀ ਵੇਖੋ ਤੁਸੀਂ। ਤੇ ਬਾਕੀ ਵਧੀਆ ਘੋੜੀ ਬਣੂਗੀ, ਟੌਪ ਕਲਾਸ ਘੋੜੀ ਬਣੂਗੀ, ਤੇ ਛੋਟੀ ਉਮਰ ਆ ਹਜੇ ਤਾਂ।
ਹਾਂਜੀ।
ਤੇ ਬਾਪੂ ਇਹ ਤੋਂ ਇਲਾਵਾ ਅੱਗੇ ਆਹ ਆਪਣੀ ਵਛੇਰੀ ਆ ਗਈ, ਇਹ ਕਿਹੜੇ ਦੀ ਆ?
ਇਹ ਜੀ ਵੈਲੀ ਘੋੜੇ ਦੀਆਂ ਬੱਚੀਆਂ ਆਈਆਂ ਇਹ ਦੋਵੇਂ, ਲਾਲ ਵੀ ਤੇ ਇਹ ਨੁਕਰੀ ਵੀ।
ਠੀਕ ਹੈ ਜੀ। ਇਹ ਦੋਵੇਂ ਹੀ?
ਹਾਂ, ਦੋਵੇਂ ਜੀ।
ਦੋਵੇਂ, ਠੀਕ ਆ।
ਹਾਂਜੀ।
ਤੇ ਇਹ ਕਿੰਨੇ ਚਿਰ ਦੀ ਹੋ ਗਈ ਬਾਪੂ?
ਇਹ 12.5 ਮਹੀਨਿਆਂ ਦੀ ਹੋ ਗਈ ਜੀ।
ਅੱਛਾ ਜੀ, 12.5 ਮਹੀਨਿਆਂ ਦੀ ਆ ਦੋਸਤੋ, ਦੇਖ ਲਓ।
ਹਾਂਜੀ।
ਹਾਈਟ ਹੁਈਟ ਇਹ ਵੀ ਬਾਪੂ ਚੰਗੀ ਚੱਕ ਗਈ ਹੈ ਨਾ।
ਹਾਈਟ ਬਹੁਤ ਕਰੂਗੀ ਜੀ ਇਹ।
ਹਾਂ, ਆਮ ਨਾ ਕਈ ਦਰਮਿਆਨੀ ਹਾਈਟ ਦੀਆਂ ਐਡੀਆਂ ਐਡੀਆਂ ਘੋੜੀਆਂ ਹੀ ਹੁੰਦੀਆਂ, ਤੇ ਇਹ ਹੁਣ ਵਛੇਰੀ ਆ ਗਈ।
ਹੁੰਦੀਆਂ, ਹਾਂਜੀ ਹਾਂਜੀ ਹਾਂਜੀ।
ਤੇ ਇਹ ਉਮਰ ਚ ਕਿੰਨੀ ਹੋ ਗਈ?
ਇਹ 12.5 ਮਹੀਨੇ ਜੀ।
12.5 ਮਹੀਨਿਆਂ ਦੀ ਹੈ ਨਾ।
ਹਾਂਜੀ।
ਠੀਕ ਆ। ਤੇ ਇਹਦੀ ਡਿਮਾਂਡ ਬਾਪੂ ਫਿਰ?
ਇਹਦੀ ਡਿਮਾਂਡ 2.25 ਹੀ ਸੀ ਤੇ ਪਰ ਇਹ ਸੇਲ ਹੋ ਚੁੱਕੀ ਹੈ ਜੀ।
ਸੇਲ ਕਰਤੀ?
ਹਾਂਜੀ।
ਠੀਕ ਆ। ਆਪਣੇ ਇੱਧਰਲੇ ਬੰਦਿਆਂ ਨੇ ਖਰੀਦੀ ਆ ਕਿ ਬਾਹਰਲੇ?
ਨਹੀਂ, ਇਹ ਯੂਪੀ ਦੇ ਲੈ ਕੇ 1.75 ਦੀ।
ਠੀਕ ਆ, ਠੀਕ ਠੀਕ ਆ।
ਹਾਂ, ਇਹ ਬਰਡੀ ਹੈ ਇੱਥੋਂ ਤੇ
ਉਹ ਵੀ ਨਾ ਚੰਗੇ ਕੱਦ ਕਾਠ ਵਾਲਾ ਸੁਨੱਖਾ ਜਾਨਵਰ ਛੱਡਦੇ ਨਹੀਂ ਹਨਾ ਯੂਪੀ ਵਾਲੇ, ਬਹੁਤ ਜਾਨਵਰ ਖਰੀਦਦੇ ਆ ਉਹ ਵੀ।
ਛੱਡਦੇ ਨਹੀਂ। ਹਾਂਜੀ ਹਾਂਜੀ। ਆਵੇ ਮੂੰਹ ਤੇ ਵੀ ਆਉਣ ਲੱਗਿਆਂ ਦੇ ਟਰੱਕ ਨੇ ਹਾਰਨ ਮਾਰਤਾ, ਰਗੜਾਂ ਜੀਆਂ ਵੱਜ ਗਈਆਂ।
ਹੂੰ, ਠੀਕ ਆ, ਠੀਕ ਆ। ਜਿਹੜਾ ਦਿਖੀ ਜਾਂਦਾ ਠੀਕ ਠੀਕ ਆ।
ਹਾਂਜੀ, ਮਾੜੀਆਂ ਮਾੜੀਆਂ ਮੂੰਹ ਤੇ।
ਤੇ ਆਹ ਬਾਪੂ ਇਹ ਤਾਂ ਨਹੀਂ ਹੋਈ ਸੇਲ ਹਜੇ?
ਇਹ ਸੇਲ ਨਹੀਂ ਹੋਈ ਜੀ।
ਠੀਕ ਆ ਜੀ।
ਬਹੁਤ ਚੰਗੀ ਵਛੇਰੀ ਬਣਨ ਵਾਲੀ ਹੈ, ਨੁਕਰੀ ਨਾਲੋਂ ਵੀ ਗਾਂਹ ਵਛੇਰੀ ਬਣਨ ਵਾਲੀ ਹੈ।
ਇੱਧਰ ਦੀ ਆ ਜਾ, ਕੈਮਰਾਮੈਨ ਨੂੰ ਮੈਂ ਕਹਿੰਦਾ ਕਿ ਕੈਮਰਾ ਇੱਧਰ ਦੀ ਘੁਮਾ ਦੇ।
ਐ ਨੂੰ ਇਹਦਾ ਸੀਨ ਲਓ ਸਾਰਾ।
ਹਾਂ, ਬਾਕੀ ਬਾਪੂ ਹਨਾ ਲੰਬਾਈ ਲੰਬੂਈ ਬਹੁਤ ਆ।
ਇਹ 13 ਮਹੀਨਿਆਂ ਦੀ ਬੱਚੀ ਆ, ਬਹੁਤ ਲੰਬਾਈ ਤੇ ਚੰਗੇ ਕੱਦ ਕਾਠ ਵਾਲੀ ਘੋੜੀ ਬਣੂਗੀ ਇਹ।
ਦੱਸੂਗੀ ਜਿੱਦੇ ਘੋੜੀ ਬਣ ਗਈ।
ਘੋੜੀ ਬਣ ਗਈ, ਹਾਂ ਦੱਸੂਗੀ।
ਤੇ ਨੁਕਰੇ ਨੂੰ ਤੇ ਮਾਰਵਾੜੀ ਨੂੰ ਵੀ ਪਿੱਛੇ ਪਿੱਛੇ ਕਹਿੰਦੀ, ਹੱਟ ਪਿੱਛੇ, ਫੇਰ ਮਿਲਾਂਗੇ ਐਂ ਕਹੂਗੀ।
ਹਾਂ ਮਾਤ ਪਾਊਗੀ, ਪਿੱਛੇ ਕਰ ਹੱਟ ਪਿੱਛੇ, ਹਾਂਜੀ ਫੇਰ ਮਿਲਾਂਗੇ। ਹਾਂਜੀ ਹਾਂਜੀ
ਸਿਰਾ ਗੱਲਬਾਤ ਲੱਗ ਜਾਣੀ।
ਹਾਂਜੀ।
ਲੈਂਥ ਵੀ ਆ ਬਾਪੂ ਤੇ ਹਾਈਟ ਵੀ ਆ, ਧੌਣ ਬਰੀਕਾਂ ਬਰੂਕਾਂ ਬਹੁਤ ਆ।
ਹਾਂ ਪੂਰੀ ਲੈਂਥ ਆ, ਹਾਈਟ ਵੀ ਆ, ਧੌਣ ਹੈ ਸੱਪ ਵਾਂਗੂ ਬਹੁਤ ਜ਼ਿਆਦੇ ਆ। ਕੰਨ ਇਹ ਇੱਕ 30 35 ਦੀ ਛੱਡ ਦਿਆਂਗੇ।
ਤੇ ਇਹ ਕਿੰਨੇ ਦੀ ਛੱਡ ਦੇਂਗਾ ਫਿਰ ਬਾਪੂ? ਠੀਕ ਆ। ਲਓ ਦੋਸਤੋ, ਆਹ ਜਾਨਵਰ ਆ ਗਏ, ਦਿਖਾ ਤੇ ਸੋਨੂੰ। ਤੇ ਇੱਕ ਵਾਰੀ ਕੈਮਰਾਮੈਨ ਫੇਰ ਇਹਨਾਂ ਤੇ ਕੈਮਰਾ ਮਾਰ ਦੂਗਾ ਚੰਗੀ ਤਰ੍ਹਾਂ। ਤੇ ਬਾਪੂ ਇੱਕ ਵਾਰੀ ਆਪਣਾ ਐਡਰੈਸ ਤੇ ਫੋਨ ਨੰਬਰ ਜ਼ਰੂਰ ਬੋਲ ਦਿਓ।
ਹਾਂ ਠੀਕ ਹੈ ਜੀ। ਪਿੰਡ ਭਲੂਰ ਹੈ ਜੀ, ਜ਼ਿਲ੍ਹਾ ਮੋਗਾ।
ਅੱਛਾ ਜੀ,
ਨਾਮ ਮੇਰਾ ਜਗਰੂਪ ਸਿੰਘ ਹੈ। ਮੋਬਾਈਲ ਨੰਬਰ 98555 69775।
ਠੀਕ ਆ ਜੀ। ਤੇ ਲਓ ਬਾਈ ਮਿੱਤਰੋ, ਆਹ ਜਾਨਵਰ ਆ ਗਏ ਤੇ ਜਿਹੜਾ ਵੀ ਇਹਨਾਂ ਚੋਂ ਪਸੰਦ ਆਉਂਦਾ ਤੁਸੀਂ ਖਰੀਦ ਲਿਓ। ਤੇ ਆਹ ਵਛੇਰੀ ਹੋ ਗਈ ਸੇਲ ਤੇ ਆਹ ਦੋ ਰਹਿ ਗਈਆਂ ਤੇ ਦੋਨੇ ਹੀ ਚੰਗੀਆਂ ਟੌਪ ਦੀਆਂ ਵਛੇਰੀਆਂ।
ਹਾਂਜੀ
ਧੰਨਵਾਦ ਦੋਸਤੋ, ਫਿਰ ਮਿਲਦੇ ਹਾਂ ਹੋਰ ਕਿਸੇ ਨਵੀਂ ਵੀਡੀਓ 'ਚ। ਆਪਣੇ ਫੇਸਬੁੱਕ ਪੇਜ ਦਿਲਦਾਰ ਬੰਦੇ ਨੂੰ ਫੋਲੋ ਕਰ ਲਓ, ਲਾਈਕ ਕਰ ਲਓ, YouTube channel ਨੂੰ ਸਬਸਕ੍ਰਾਈਬ ਕਰ ਲਓ।
ਹੋਰ
ਹਾਂਜੀ ਬਾਪੂ ਜੀ।
ਹਾਂਜੀ, ਚਾਹ ਪਾਣੀ ਪੀ ਕੇ ਜਾਇਆ ਜੀ।